ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਤੇ ਤੇ Facebook page ਤੇ ਤੁਹਾਡਾ ਸਵਾਗਤ ਹੈ ਜੀ। ਸਾਥੀਓ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਵੀ ਕਣਕ ਤੇ ਸਪਰੇਅ ਲੱਗੇ ਆ ਕਰਨ, ਜਿਹੜੀ ਕਣਕ ਬੀਜ ਕੇ ਮਗਰੋਂ ਨਾਲ ਦੀ ਨਾਲ ਹੀ ਕੀਤੀ ਜਾਂਦੀ ਆ, ਵੀ ਗੰਦ ਉੱਗਣ ਤੋਂ ਗੰਦ ਨਾ ਉੱਗੇ। ਆਪਾਂ ਪਹਿਲੀ ਵਾਰ ਇਹ ਤਜਰਬਾ ਲੱਗੇ ਆ ਕਰਨ ਤੇ ਅੱਜ ਆਪਾਂ ਕਣਕ ਤੇ ਸਪਰੇਅ ਕਰਦੇ ਹਾਂ ਤੇ ਤੁਹਾਨੂੰ ਵਿਖਾਉਣੇ ਆ ਵੀ ਕਿਹੜੀ ਸਪਰੇਅ ਕਰ ਰਹੇ ਕਰਨ ਲੱਗੇ ਹਾਂ। ਇਹਦੇ ਨਾਲ ਗੰਦ ਕਹਿੰਦੇ ਵੀ ਨਹੀਂ ਉੱਗਦਾ ਤੇ ਆਪਾਂ ਤੁਹਾਡੇ ਨਾਲ ਸਮੇਂ-ਸਮੇਂ ਸਿਰ ਇਹ ਵੀਡੀਓ ਸਾਂਝੀ ਕਰਦੇ ਰਹਾਂਗੇ ਵੀ ਕੀ ਆਪਣਾ ਇਹ ਫਾਇਦਾ ਕਰਦੀ ਆ ਦਵਾਈ। ਆਜੋ ਆਪਾਂ ਦਵਾਈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇੱਕ ਤਾਂ ਸਾਥੀਓ ਆਹ ਵਾ, ਇੱਕ ਸ਼ੀਸ਼ੀ ਕਿੱਲੇ 'ਚ ਇਹ ਪੈਣੀ ਆ, ਇੱਕ ਸ਼ੀਸ਼ੀ ਕਿੱਲੇ 'ਚ ਇਹ ਪੈਣੀ ਆ। ਡਰਮ ਦੇ ਨਾਲ ਕਰਾਂਗੇ ਸਪਰੇਅ ਆਪਾਂ ਅੱਜ, ਦੇਖਦੇ ਹਾਂ ਇਹਦਾ ਕੀ ਰਿਜ਼ਲਟ ਆਉਂਦਾ। ਲੋ ਜੀ ਸਾਥੀਓ, ਕਰਤਾ ਕੰਮ ਸ਼ੁਰੂ ਆਪਾਂ ਸਪਰੇਅ ਦਾ। ਆਉਣ ਲੱਗ ਗਈ ਕਿ ਨਹੀਂ ਦਵਾਈ? ਵੇਖ, ਇੱਧਰ ਹੀ ਜਾਊਂਗਾ ਤੇਰੇ ਵੱਲ ਨੂੰ। ਲਓ ਜੀ ਸਾਥੀਓ, ਦੇਖੋ ਪ੍ਰੈਸ਼ਰ।
ਆਹ ਕਰੀ ਜਾਂਦੇ ਕਿਸਾਨ ਦੋਸਤੋ ਕਣਕ ਬੀਜ ਕੇ ਉੱਤੇ ਸਪਰੇਅ ਗੁੱਲੀ ਡੰਡੇ ਵਾਲੀ।
ਲਓ ਜੀ ਕਿਸਾਨ ਸਾਥੀਓ, ਕਰਤੀ ਆਪਾਂ ਸਪਰੇਅ। ਇਸ ਖੇਤ ਦੇ ਵਿੱਚ ਆਪਣੇ ਗੁੱਲੀ ਡੰਡਾ ਬਹੁਤ ਹੁੰਦਾ। ਪਿਛਲੇ ਦੋ ਸਾਲ ਤੋਂ ਆਪਾਂ ਸਪਰੇਆਂ ਵੀ ਬਹੁਤ ਕੀਤੀਆਂ ਤੇ ਪ੍ਰੋਪਰ ਰਿਜ਼ਲਟ ਨਹੀਂ ਮਿਲਦਾ। ਇਸ ਕਰਕੇ ਆਪਾਂ ਐਰਕੀ ਆਹ ਤਜਰਬਾ ਕਰਨ ਲੱਗੇ ਹਾਂ ਤੇ ਦੇਖਦੇ ਹਾਂ ਇਹਦਾ ਆਪਾਂ ਨੂੰ ਕੀ ਰਿਜ਼ਲਟ ਮਿਲਦਾ। ਤੇ ਆਪਾਂ ਸਮੇਂ-ਸਮੇਂ ਦੇ ਜਿਹੜੇ ਵੀਡੀਓ ਆ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ ਵੀ ਕੀ ਰਿਜ਼ਲਟ ਆਪਾਂ ਨੂੰ ਇਹ ਦਵਾਈ ਦਿੰਦੀ ਆ। ਠੀਕ ਆ ਸਾਥੀਓ, ਵੀਡੀਓ ਚੰਗੀ ਲੱਗੀ ਸ਼ੇਅਰ ਤੇ ਲਾਈਕ ਕਰ ਦਿਓ। ਜੇ ਕੋਈ ਕਿਸਾਨ ਵੀਰ ਆਪਣੇ ਨਾਲ ਨਵਾਂ ਜੁੜਦਾ, ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਜੇ ਕੋਈ ਫੇਸਬੁੱਕ ਤੇ ਦੇਖਦਾ ਤੇ ਆਪਣਾ ਫੇਸਬੁੱਕ ਪੇਜ ਫੋਲੋ ਕਰ ਲਿਓ। ਠੀਕ ਆ ਸਾਥੀਓ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।